ਸਟੇਟਮੈਂਟ ਨਵੀਂ ਆ ਗਈ ਹੈ ਜੀ, ਗ੍ਰੀਨਲੈਂਡ ਦੇ ਬਾਰੇ ਆਈ ਹੈ। ਗ੍ਰੀਨਲੈਂਡ ਅ, ਜਿਹੜਾ ਜੇਡੀ ਵੈਂਸ ਤੇ ਉਹਦੀ ਵਾਈਫ ਗਈ ਹੋਈ ਹੈ, ਊਸ਼ਾ ਵੈਂਸ, ਅ, ਇਹਨੇ ਅੱਜ ਫੇਰ ਗੱਲ ਕਹਿਤੀ ਹੈ। ਕਹਿੰਦਾ ਉਹ ਐਵੇਂ ਨਾ ਸਮਝਿਓ, ਕਹਿੰਦਾ ਸਾਨੂੰ ਸਿਕਿਉਰਿਟੀ ਦੇ ਤੌਰ ਤੇ, ਸਿਕਿਉਰਿਟੀ ਪੱਖੋਂ ਸਾਨੂੰ ਗ੍ਰੀਨਲੈਂਡ ਦੀ ਲੋੜ ਹੈਗੀ ਆ। ਕਹਿੰਦਾ ਅੱਜ ਨਹੀਂ ਤਾਂ ਕੱਲ ਨੂੰ ਗ੍ਰੀਨਲੈਂਡ ਸਾਡਾ ਹੀ ਹੋਏਗਾ। ਕਮਾਲ ਦੀ ਗੱਲ ਹੈ, ਕੈਸਾ ਬੰਦਾ ਹੈ, ਦੂਜੇ ਦੇਸ਼ ਦੇ ਉੱਤੇ ਕਬਜ਼ਾ ਕਰਨ ਨੂੰ ਫਿਰਦਾ, ਡੈਨਮਾਰਕ ਨੂੰ ਪੁੱਛੇ ਬਿਨਾਂ ਉੱਥੇ ਕਰਨ ਨੂੰ ਫਿਰਦਾ। ਭਾਈ ਤੂੰ ਕੌਣ ਹੈ? ਹਾਂ, ਧੱਕੇ ਨਾਲ ਕਰਨਾ, ਕੈਨੇਡਾ ਤੇ ਵੀ ਤੂੰ ਕਰਨ ਨੂੰ ਫਿਰਦਾ ਤੇ ਤੇਰੀ ਇਕਵੰਜਵੀਂ ਸਟੇਟ ਹੈ। ਵੈਸੇ ਇਕਵੰਜਵੀਂ ਸਟੇਟ ਦੇ ਨਾਲ ਸੱਚਾ ਕੱਲ ਖਬਰ ਮੇਰੇ ਤੋਂ ਰਹਿ ਗਈ ਸੀਗੀ, ਯੂ ਐਸ ਦੇ ਵਿੱਚ ਇਹ ਸਰਵੇ ਹੋਇਆ, ਮੇਰੇ ਖਿਆਲ ਐਂਗਸ ਰੀਡ ਨੇ ਸ਼ਾਇਦ ਕੀਤਾ। ਜਿਹੜਾ ਉਹਨੇ ਸਰਵੇ ਕੀਤਾ, ਯੂ ਐਸ ਦੇ ਵਿੱਚੋਂ ਵੀਹ ਪਰਸੈਂਟ ਐਸੇ ਲੋਕ ਨੇ ਜਿਹੜੇ ਕਹਿੰਦੇ ਜਿਹੜੀ ਸਟੇਟ ਦੇ ਵਿੱਚ ਰਹਿੰਦੇ ਆ, ਅਸੀਂ ਉਹ ਸਟੇਟ ਨੂੰ ਕੈਨੇਡਾ ਨਾਲ ਜੋੜਨਾ ਚਾਹੁੰਦੇ ਹਾਂ। ਇਹ ਤਾਂ ਇਕਵੰਜਵੀਂ ਸਟੇਟ ਦੀ ਗੱਲ ਕਰਦਾ ਨਾ, ਇਹਦੇ ਵੀਹ ਪਰਸੈਂਟ ਆਬਾਦੀ ਉਹ ਆਪਦੀ ਸਟੇਟ ਨੂੰ ਕੈਨੇਡਾ ਨਾਲ ਜੋੜਨਾ ਚਾਹੁੰਦੇ ਆ। ਕੈਨੇਡਾ ਦੇ ਵਿੱਚ ਨੌਂ ਪਰਸੈਂਟ ਲੋਕ ਨੇ ਜਿਹੜੇ ਕਹਿੰਦੇ ਇਕਵੰਜਾ ਪਰਸੈਂਟ ਇਕਵੰਜਵੀਂ ਸਟੇਟ ਬਣ ਜਾਣੀ ਚਾਹੀਦੀ ਹੈ। ਯੂ ਐਸ ਦੇ ਵਿੱਚ ਵੀਹ ਪਰਸੈਂਟ ਆ, ਵੀਹ ਪਰਸੈਂਟ ਯੂ ਐਸ ਦੀ ਆਬਾਦੀ ਦੇਖੋ ਸਾਢੇ ਤਿੰਨ ਸੌ ਮਿਲੀਅਨ ਤੋਂ ਉੱਪਰ ਹੈ। ਕਿੰਨੇ ਲੋਕ ਨੇ ਇਹਦੇ ਤੋਂ ਦੁਖੀ ਨੇ, ਔਰ ਇਹ ਕਹਿੰਦਾ ਮੈਂ ਗ੍ਰੀਨਲੈਂਡ ਦੇ ਉੱਤੇ ਹੁਣ ਕਬਜ਼ਾ ਕਰਨਾ। ਕਰੇਗਾ ਕਿਵੇਂ? ਧੱਕੇ ਨਾਲ ਹੀ ਹੋ ਸਕਦਾ, ਅਦਰਵਾਇਜ਼ ਤਾਂ ਕੋਈ ਗੱਲ ਨਹੀਂ। ਪਰ ਉਸ ਨੇ ਇਸ ਆਪਦੀ ਬੇਵਕੂਫੀ ਭਰੀ ਸਟੇਟਮੈਂਟ ਨੂੰ ਦੁਹਰਾਇਆ।